ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੁਹਾਡਾ ਸਵਾਗਤ ਹੈ ਜੀ Ghaint Mehgma channel ਵਿੱਚ। ਅੱਜ ਆਪਾਂ ਨੇ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਕਿ ਹੁਣ ਜਿਹੜਾ ਆਪਣਾ ਮਾਹੌਲ ਚੱਲ ਰਿਹਾ ਉਰੇ ਆਪਣੇ ਪਿੰਡਾਂ 'ਚ sarpanchi ਦਾ, ਆਪਾਂ ਉਹਦੇ ਰਿਲੇਟਡ ਇੱਕ ਵੀਡੀਓ ਬਣਾਈ ਆ। ਉਹ ਆਪਾਂ ਨੇ ਯਾਨੀ ਕਿ ਮੋਟੀਵੇਸ਼ਨਲ ਵੀਡੀਓ ਬਣਾਈ ਆ, ਜਿਹਦੇ ਨਾਲ ਆਪਾਂ ਨੂੰ ਇਹ ਦਿਖਾ ਸਕੀਏ ਆਪਾਂ ਕਿ ਆਪਾਂ ਪਿੰਡਾਂ 'ਚ ਐਸਾ ਸਰਪੰਚ ਬਣਾਈਏ ਜਿਹੜਾ ਕਿ ਪੜ੍ਹਿਆ ਲਿਖਿਆ ਹੋਵੇ। ਬਾਕੀ ਇਹ ਚੀਜ਼ਾਂ ਤੁਹਾਨੂੰ ਅੱਗੇ ਤੁਹਾਨੂੰ ਦਿਖਾਵਾਂਗੇ ਬਾਕੀ ਵੀਡੀਓ ਵਿੱਚ।
ਮਤਲਬ ਸਾਰੇ ਪਿੰਡਾਂ 'ਚ ਸਹਿਮਤੀ ਹੋਣੀ ਚਾਹੀਦੀ ਹੈ ਨਾ, ਆਪਾਂ ਇਸ ਨਾਲ ਸਹਿਮਤ ਹੈ ਤੇ ਕਿਸੇ ਵੀ ਬੰਦੇ ਦਾ ਆਪਾਂ ਜਾਂ ਕਿਸੇ ਪਾਰਟੀ ਦਾ ਵਿਰੋਧ ਨਹੀਂ ਕਰ ਰਹੇ, ਠੀਕ ਆ? ਸਹਿਮਤੀ ਹੋਣੀ ਚਾਹੀਦੀ ਹੈ। ਆਪਾਂ ਇਹੀ ਇੱਕ ਵੀਡੀਓ ਬਣਾਈ, ਕੋਸ਼ਿਸ਼ ਕੀਤੀ ਹੈ।
ਇਹਦੇ ਨਾਲ ਇਹ ਹੈ ਵੀ ਪਿੰਡ ਦਾ ਕੋਈ ਕਾਰਜ ਵਿਕਾਸ ਕਰਾਉਣਾ ਕੋਈ ਰੁਕਾਵਟ ਨਹੀਂ ਆਉਂਦੀ।
ਬਸ ਇਹ ਇੱਕ ਮੋਟੀਵੇਟ ਵੀਡੀਓ ਮਤਲਬ ਇਹ ਨਹੀਂ ਕਿਸੇ ਦੇ
ਕਿਸੇ ਦੇ ਆਧਾਰਿਤ ਨਹੀਂ ਹੈ, ਕਿਸੇ ਦੇ ਆਪਾਂ ਨੇ ਕਿਸੇ ਦੀ ਆਪਣੇ ਐਂਟੀ ਨਹੀਂ ਹੈ, ਮਤਲਬ ਦਿਲ ਦੁਖਾਉਣ ਵਾਸਤੇ ਨਹੀਂ ਹੈ।
ਕਿਸੇ ਦਾ ਦਿਲ ਦੁਖਾਉਣ ਵਾਸਤੇ
ਮਤਲਬ ਇੰਜੋਏ ਕਰੋ, ਇੱਕ ਮੋਟੀਵੇਸ਼ਨ ਤੇ ਇੱਕ ਫਨੀ ਵੀਡੀਓ ਬਣੋ।
ਧੰਨਵਾਦ।
ਧੰਨਵਾਦ।
ਹਰਪੀ, ਕੀ ਹਾਲ ਹੈ ਬਾਈ?
ਹੋਰ ਗੁਰਦਿੱਤ ਜੀ?
ਵਧੀਆ ਵਧੀਆ, ਕੀ ਕਰੀ ਜਾਂਦਾ?
ਕੁਛ ਨਹੀਂ ਯਾਰ, ਵਿਹਲੇ ਤੇ ਅੱਜ ਮੈਂ ਡਾਇਰੀ ਰੀਡ ਕਰ ਰਿਹਾ ਤਾ।
ਛੁੱਟੀ ਮਨਾ ਰਿਹਾ ਹੈ?
ਛੁੱਟੀ ਮਨਾ ਰਹੇ ਆ। ਹੋਰ ਸੁਣਾਓ?
ਵਧੀਆ ਵਧੀਆ, ਸਿਹਤ ਕਿਵੇਂ ਤੇਰੀ ਹੁਣ?
ਸਿਹਤ ਠੀਕ ਹੈ ਯਾਰ, ਦਵਾਈ ਚੱਲਦੀ ਆ।
ਅੱਛਾ, ਕਿੱਥੋਂ ਲੈ ਰਿਹਾ ਦਵਾਈ?
ਮੋਰਿੰਡੇ ਤੋਂ ਲੈ ਰਿਹਾ ਤਾ ਯਾਰ, ਸੂਟ ਡਾਕਟਰ।
ਧਿਆਨ ਨਾਲ ਲੈਣੀ, ਮੌਸਮ ਚੇਂਜ ਹੋ ਰਿਹਾ ਨਾ।
ਗਰਮੀ ਤੈਨੂੰ ਪਤਾ ਅੱਜ ਵੀ ਦੇਖ ਲੈ ਕਿੰਨਾ ਬੁਰਾ ਹਾਲ
ਉਹ ਤਾਂ ਹੈ ਹੀ ਹੈ ਗਰਮੀ। ਚੱਲ ਹੁਣ ਮੌਸਮ ਦਾ ਫਰਕ ਪੈ ਰਿਹਾ, ਹੁਣ ਹੋ ਜਾਊਗਾ ਨਾ, ਪਰ ਕਦੇ ਠੰਡਾ ਹੋ ਗਿਆ, ਕਦੇ ਗਰਮ ਹੋ ਗਿਆ, ਇਹੀ ਬਿਮਾਰ ਕਰਦਾ।
ਇਹ ਤਾਂ ਹੈ।
ਹਾਂ, ਹੋਰ ਘਰ ਬਾਰ ਠੀਕ ਆ ਸਾਰੇ?
ਵਧੀਆ ਵਧੀਆ, ਤੂੰ ਸੁਣਾ?
ਵਧੀਆ। ਹੋਰ ਪਿੰਡ ਬਾਰੇ ਪਤਾ ਲੱਗਾ ਕੁਛ?
ਪਿੰਡ ਬਾਰੇ ਨਹੀਂ, ਤੁਸੀਂ ਦੱਸੋ ਜੀ।
ਪਿੰਡ ਆਪਣੇ ਸੰਮਤੀ ਹੋ ਗਈ।
ਅੱਛਾ ਜੀ।
ਹਾਂ।
ਯਾਰ ਪਤਾ ਤਾਂ ਲੱਗਿਆ ਨਹੀਂ ਹੈਗਾ।
ਪਤਾ ਤਾਂ ਮੈਨੂੰ ਵੀ ਹੁਣੀ ਲੱਗਿਆ ਵਾ, ਜਦੀ ਤੇਰੇ ਕੋਲ ਆ ਗਿਆ, ਮੈਂ ਕਿਹਾ ਚੱਲ ਤੈਨੂੰ ਪਤਾ ਹੋਣਾ ਕੁਛ।
ਨਹੀਂ, ਮੈਨੂੰ ਨਹੀਂ ਪਤਾ, ਮੈਂ ਬਾਹਰ ਹੀ ਨਹੀਂ ਗਿਆ ਨਾ ਘਰ ਤੋਂ, ਤੈਨੂੰ ਪਤਾ ਤਾਂ ਹੈ।
ਉਹ ਡਿਊਟੀ ਕਰਦੇ ਆ ਤਾਂ ਟਾਈਮ ਲੱਗਦਾ ਨਹੀਂ ਆ। ਮੈਂ ਵੀ ਬਸ ਕਹਿੰਦੇ ਅਮਨ ਨੂੰ ਕਹਿ ਰਿਹਾ ਸਰਪੰਚ।
ਅੱਛਾ, ਅਮਨ ਨੂੰ ਕਹਿ ਰਹੇ ਆ।
ਹਾਂ, ਚਲ ਵਧੀਆ ਸੰਮਤੀ ਹੋ ਗਈ ਵੈਸੇ। ਪੰਚ ਜੇ ਪਤਾ ਨਹੀਂ, ਕਹਿੰਦੇ ਗੁਰਦੁਆਰਾ ਸਾਹਿਬ 'ਚ ਇਕੱਠ ਹੋਇਆ ਤਾਂ।
ਠੀਕ ਹੈ।
ਹਾਂ, ਪਰ ਹਜੇ ਪਤਾ ਸਾਰੇ ਲੋਕਾਂ ਨੂੰ ਪਤਾ ਨਹੀਂ, ਯਾਨੀ ਯਾਰ ਹਰੇਕ ਘਰ ਦਾ ਇੱਕ ਬੰਦਾ ਬੁਲਾਉਣਾ ਚਾਹੀਦਾ ਤਾਂ, ਹੈਨਾ?
ਸਹਿਮਤੀ ਦਾ ਆਹੀ ਹੁੰਦਾ ਨਾ ਵੀ ਇਕੱਲੇ ਇਕੱਲੇ ਘਰ 'ਚ ਪਤਾ ਲੱਗੇ। ਹੁਣ ਕਈਆਂ ਨੂੰ ਪਤਾ, ਕਈਆਂ ਨੂੰ ਪਤਾ ਨਹੀਂ ਹੈਗਾ।
ਹਾਂ ਚਲੋ, ਹਾਂ, ਜਿਵੇਂ ਚੱਲ ਜੇ ਇੱਕ ਅੱਧਾ ਬੰਦਾ ਕੋਈ ਕਈ ਵਾਰ ਕਿਸੇ ਨੂੰ ਕਿਸੇ ਦਾ ਇਤਰਾਜ਼ ਹੁੰਦਾ, ਉਹ ਅਗਲਾ ਆਪਣਾ ਰੱਖ ਲੈਂਦਾ, ਫਿਰ ਉਸ ਹਿਸਾਬ ਨਾਲ ਬੰਦਾ ਖੜਾ ਕਰ ਹੋ ਜਾਂਦਾ।
ਬਿਲਕੁਲ ਬਿਲਕੁਲ।
ਚੱਲ ਹੁਣ ਵੈਸੇ ਕਹਿ ਰਹੇ ਸਾਰੇ ਵਧੀਆ ਬੰਦੇ ਖੜੇ ਕਰੇ ਆ, ਸੂਝਵਾਨ ਆ, ਪੜ੍ਹੇ ਲਿਖੇ ਆ, ਕੁਝ ਹੋ ਜਾਊਗਾ। ਤਾਂ ਹੀ ਮੈਂ ਚੱਲ ਹਰਪੀ ਨੂੰ ਮਿਲ ਕੇ ਆਵਾਂ, ਮੈਂ ਕਿਹਾ ਚੱਲ ਜਾ ਕੇ ਆਵਾਂ।
ਵਧੀਆ ਨਾਲੇ। ਸਹਿਮਤੀ ਵਰਗੀ ਤਾਂ ਰੀਸ ਨਹੀਂ ਹੈਗੀ।
ਨਹੀਂ ਹੈਗੀ ਬਾਈ, ਨਾਲੇ ਪਿੰਡ ਦਾ ਕੁਝ ਬਣ ਜਾਊਗਾ।
ਪਾਰਟੀਬਾਜ਼ੀ ਹੁੰਦੀ ਅੱਜ ਕੱਲ ਹਰੇਕ ਮਿੰਟ 'ਚ ਰੌਲਾ ਰੱਪਾ ਵੋਟਾਂ ਦਾ।
ਉਹੀ ਤਾਂ ਹੈ, ਪਿੰਡ ਦਾ ਕੁਝ ਬਣ ਜਾਊਗਾ ਨਾਲੇ ਬਹਾਨੇ।
ਨਾਲੇ ਜਿਹੜਾ ਗਵਰਨਮੈਂਟ ਵੱਲੋਂ ਮਿਲਦਾ 5 ਲੱਖ ਉਹ ਮਿਲ ਜੂਗਾ।
ਹਾਂ ਬਿਲਕੁਲ।
ਪਿੰਡ ਦਾ ਵਿਕਾਸ ਹੀ ਹੋਊਗਾ ਉਹਦੇ ਵਿੱਚ।
ਬਿਲਕੁਲ ਬਿਲਕੁਲ।
ਵਧੀਆ ਚਲੋ।
ਮੈਂ ਕਿਹਾ ਚੱਲ ਜਾ ਕੇ ਆਣਾ, ਹਰਪੀ ਮਿਲ ਕੇ ਆਣਾ, ਇਹ ਤੋਂ ਬਾਅਦ ਗੁਰਪ੍ਰੀਤ ਕੋਲ ਜਾਣਾ। ਚੱਲ ਨਹੀਂ ਚੱਲੀਏ, ਵਿਹਲੇ ਹੀ ਆ।
ਗੁਰਪ੍ਰੀਤ ਕੋਲ ਜਾ ਕੇ
ਹਾਂ, ਮੈਂ ਉਹਨੂੰ ਜ਼ਿਆਦਾ ਖਬਰ ਰੱਖਦਾ, ਵਿਹਲਾ ਹੀ ਹੁੰਦਾ ਉਹ। ਇਹ ਕੰਮਾਂ ਦੀ।
ਚਲੋ ਚੱਲਦੇ ਆ।
ਹਾਂ, ਥੋੜਾ ਉਹ ਸਵਾਦੀ ਆ ਬੰਦਾ, ਤੈਨੂੰ ਪਤਾ ਹੀ ਹੈ।
ਨਾਲੇ ਪਤਾ ਲੱਗ ਜੂਗਾ ਨਾ।
ਹਾਂ ਦੇਖ ਲੈ, ਦੇਖਦੇ ਆ, ਵੈਸੇ ਘਰੇ ਹੋਊਗਾ, ਜਾਣਾ ਤਾਂ ਉਹਨੇ ਕਿੱਥੇ ਹਰਪ੍ਰੀਤ?
ਹਾਂ, ਘਰੇ ਹੁੰਦਾ।
ਦੇਖਦਾ, ਖੜਕਾਨੇ ਆ ਕੁੰਡਾ।
ਗੁਰਪ੍ਰੀਤ।
ਬੜੀ ਛੇਤੀ ਖੁੱਲੇ, ਵਿਹਲਾ ਹੀ ਹੋਣਾ।
ਉਹ ਬੱਲੇ ਬੱਲੇ, ਹੋਰ
ਬਿੱਲ।
ਹਾਂਜੀ ਬਾਈ ਜੀ,
ਉਹ
ਅੱਜ ਕਿੱਧਰ ਸੂਰਜ ਚੜ
ਕਿਆ ਹਾਲ ਆ ਜੀ?
ਹੋਰ ਗੁਰਪ੍ਰੀਤ,
ਗਿਆ?
ਬਸ ਸੂਰਜ ਦਾ ਇੱਧਰ ਤੇ ਚੜਦਾ ਹੈ।
ਉਹ ਮਹਾਂ ਮਿਲਿਆ ਹੀ ਏ, ਮਹਾਂ ਮਿਲਿਆ ਹੀ ਏ ਬੰਦੇ ਨੂੰ,
ਆਜੋ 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 ਆਜੋ, ਇੱਧਰ ਆਜੋ। ਮੈਂ ਤੁਹਾਨੂੰ ਦੇਖਦਾ ਤਾਂ ਮੈਂ ਕਿਹਾ ਆਈ ਨਹੀਂ ਅੱਜ।
ਮਹਾਂ ਮਿਲਿਆ ਹੀ ਏ ਬੰਦੇ ਨੂੰ।
ਆਈ, ਬੈਠੋ ਬੈਠੋ ਬੈਠੋ।
ਬੈਨੇ ਬੈਨੇ ਬੈਨੇ।
ਹੋਰ ਫਿਰ ਅੱਜ ਕਿੱਧਰੋਂ ਸੂਰਜ ਚੜ ਗਿਆ? ਅੱਜ
ਉਹ
ਬਸ
ਕਿਵੇਂ ਆ ਗਏ ਤੁਸੀਂ?
ਮਹਾਂ
ਮਹਾਂ ਚਲੋ ਤੈਨੂੰ ਮਿਲਿਆ ਹੀ ਹੈ, ਵਿਹਲਾ ਹੀ ਹੋਣਾ
ਚਲੋ ਵਧੀਆ ਗੱਲ
ਟਾਈਮ ਨਹੀਂ ਲੱਗਦਾ
ਮੈਂ ਚੱਲ।
ਆ।
ਪ੍ਰੀਤ, ਮਹਾਂ ਛੁੱਟੀ ਅੱਜ ਜਾਈਏ, ਹਾਲ ਚਾਲ ਪੁੱਛ ਆਈਏ।
ਹੂੰ। ਨਾਲੇ ਮੈਂ ਕਿਹਾ ਸਲਾਹ ਸਲੂਹ ਕਰ ਲਈਏ, ਕੋਈ ਗੱਲਬਾਤ ਕਰ ਲਈਏ।
ਠੀਕ ਆ ਠੀਕ ਆ।
ਹੋਰ ਕਿਆ, ਨਾਲੇ ਤਾਂ ਮਕਾਨ ਪਾਇਆ, ਮੈਂ ਕਿਹਾ ਪਾਰਟੀ ਪੂਰਟੀ ਲੈ ਲਈਏ, ਤੂੰ ਤਾਂ ਬਹਿ ਗਿਆ ਮਕਾਨ ਪਾ ਕੇ ਅੰਦਰੇ ਵੜ ਕੇ।
ਹੂੰ। ਹੂੰ।
ਕੋਈ ਨਹੀਂ ਕੋਈ ਨਹੀਂ, ਕਰਾਂਗੇ ਪਾਰਟੀ।
ਪਾਰਟੀ ਪੂਰਟੀ
ਹਾਂ।
ਜਿਹੜਾ ਮਸਲਾ ਹੁਣ ਚੱਲ ਰਿਹਾ ਪਹਿਲਾਂ
ਕਰੀ ਹੋਣੀ।
ਨਾ ਨਾ, ਜੇ ਕੋਈ ਹੋਰ ਹੁੰਦਾ ਤਾਂ ਕੱਦਾ ਸਿਰ 'ਤੇ ਬਹਿ ਜਾਣਾ ਕਿ ਪਾਰਟੀ ਕਰ ਪਾਰਟੀ ਕਰ।
ਉਹਦਾ ਦੇਖ ਲਈਏ।
ਹੂੰ।
ਮਸ
ਹੋਰ ਪਿੰਡ ਦਾ ਕੀ ਹਾਲ ਚਾਲ ਆ?
ਪਿੰਡ ਦਾ ਤੈਨੂੰ ਜ਼ਿਆਦਾ ਪਤਾ ਹੋਣਾ, ਤੂੰ ਦੱਸ, ਤੇਰੇ ਕੋਲ ਆਇਆ ਸੀ ਤਾਂ ਹੀ ਹੁਣ।
ਤਾਂ ਹੀ ਤੇਰੇ ਕੋਲ ਆਇਆ ਸੀ ਪਿੰਡ ਬਾਰੇ।
ਮੈਨੂੰ ਕਿਆ ਪਤਾ, ਮੈਂ ਵੀ ਤੁਹਾਡੇ ਵਾਂਗੂ ਕੰਮਾਂ ਕਾਰਾਂ 'ਚ ਆ।
ਨਹੀਂ ਫਿਰ ਵੀ ਯਾਰ ਵਿਹਲੇ ਬੰਦਾ ਧਿਆਨ ਰੱਖਦਾ ਸੀਗਾ।
ਨਹੀਂ, ਤੂੰ ਵਿਹਲਾ ਹੁੰਦਾ ਨਾ ਥੋੜ੍ਹਾ ਜਿਹਾ, ਤੇਰਾ ਘਰ ਦਾ ਕੰਮ ਚੱਲਦਾ ਤਾਂ ਹੁਣ ਘਰੇ ਰਿਹਾ ਤਕਰੀਬਨ ਤੂੰ, ਤਾਂ ਕਰਕੇ ਅਸੀਂ ਤਾਂ ਜਾਂਦੇ ਰਹੇ ਕੰਮ ਤੇ।
ਹੂੰ ਹੂੰ ਸਰਬਸੰਮਤੀ ਨਾਲ ਕਹਿ ਰਹੇ ਬਣਾ ਰਹੇ ਇਸ ਵਾਰ।
ਕਿਆ ਸਮਾਚਾਰ ਹੈ ਪਿੰਡ ਦਾ ਫਿਰ?
ਹੈਂ।
ਸੁਣਨ ਚ ਤਾਂ ਆਇਆ ਮੈਨੂੰ, ਤਾਂ ਹੀ ਤੇਰੇ ਕੋਲ ਆਇਆ। ਤੇ ਹਰਪੀ ਕਹਿੰਦਾ ਮੈਨੂੰ ਪਤਾ ਨਹੀਂ, ਮਹਾ ਇੱਕੋ ਬੰਦਾ ਜਿਹਨੂੰ ਸਾਰੀ ਨੌਲੇਜ ਰੱਖਦਾ ਹੋਵੇ ਕੰਮਾਂ ਦੀ।
ਹੂੰ ਸਾਰੀ ਨੌਲੇਜ ਮੈਂ ਤੇ ਵਿਹਲਾ ਯਾਰ, ਤੁਹਾਨੂੰ ਵੀ ਪਤਾ ਹੈ, ਮੈਂ ਵੀ ਡਿਊਟੀ ਵਾਲਾ ਬੰਦਾ।
ਹੂੰ।
ਚਲੋ ਹੁਣ ਜਿੰਨਾ ਪਤਾ ਲੱਗੀ ਜਾਂਦਾ ਤੁਹਾਡੇ ਵਰਗੇ ਮੁਸ਼ਾ ਤੋਂ।
ਨਾ ਫਿਰ ਵੀ ਤੂੰ ਇੰਟਰਸਟ ਲੈਣਾ ਬਈ ਇਹ ਚੀਜ਼ਾਂ 'ਚ।
ਨਹੀਂ ਦੇਖੋ, ਇਹ ਚੀਜ਼ ਦਾ ਲੈਣਾ ਬਣਦਾ ਵੀ ਆ, ਕਿਉਂਕਿ
ਅਸੀਂ ਇੰਟਰਸਟ ਨਹੀਂ ਲੈ ਰਹੇ।
ਹਾਂ, ਪੂਰੇ ਪਿੰਡ ਦਾ ਸਵਾਲ ਹੈ
ਆਪਣੇ ਆਉਣ ਵਾਲੇ ਟਾਈਮ ਦਾ,
ਪਿੰਡ ਦਾ ਸਵਾਲ ਆ, 5 ਸਾਲ ਦਾ
ਯਾਰ।
ਹਾਂ, ਆਪਣੇ ਹੀ ਆਪਾਂ ਨੇ ਲੋਕਾਂ ਨੇ ਉਹ ਕਰਨਾ,
ਸਵਾਲ ਆ ਨਾਲੇ ਸਰਪੰਚੀ ਦਾ। ਹੂੰ।
ਬਿਲਕੁਲ
ਵਿਚਰਨਾ ਤਾਂ ਆਪਾਂ ਨੇ ਹੀ ਆ ਨਾ,
ਹੂੰ।
ਬਿਲਕੁਲ ਬਿਲਕੁਲ।
ਬਾਹਰ ਦੇ ਬੰਦੇ ਨੇ ਥੋੜ੍ਹੀ ਵਿਚਰਨਾ, ਠੀਕ ਆ
ਹੂੰ
ਹੂੰ, ਬਿਲਕੁਲ।
ਨਾ?
ਹੂੰ
ਤਾਂ ਕਰਕੇ ਮੈਂ ਕਿਹਾ ਚਲੋ ਪਤਾ ਰੱਖਣਾ ਵੀ ਚਾਹੀਦਾ, ਪਤਾ ਵੀ ਹੋਣਾ ਚਾਹੀਦਾ ਬੰਦੇ ਨੂੰ ਵੀ ਪਿੰਡ 'ਚ ਚੱਲ ਕੀ ਰਿਹਾ।
ਹੂੰ।
ਹੁਣ SARPANCHI ਇਲੈਕਸ਼ਨ ਹੋ ਰਹੇ ਆ ਨਾ, ਤੈਨੂੰ ਵੀ ਪਤਾ,
ਹੂੰ
ਹੂੰ।
ਬਾਏ ਆਪਣਾ ਬਾਏ VOTING ਨਾਲ ਤੁਹਾਨੂੰ ਪਤਾ ਕਿੰਨਾ ਬੁਰਾ ਹਾਲ ਹੁੰਦਾ ਲੋਕਾਂ ਦਾ।
ਹੂੰ
ਬਹੁਤ ਜ਼ਿਆਦਾ।
ਅਗਲੇ ਲੜਾਈ ਹੁੰਦੀ ਆ, ਪਾਰਟੀ ਬਾਜ਼ੀਆਂ ਬਣਦੀਆਂ, ਸ਼ਰਾਬਾਂ ਵੰਡਦੇ ਹੈ ਨਾ।
ਹੂੰ।
ਇਹ ਚੀਜ਼ਾਂ ਤੋਂ ਵਧੀਆ ਚੀਜ਼ ਆ ਸਰਬਸੰਮਤੀ, ਮੈਂ
ਹੂੰ।
ਹੂੰ।
ਤਾਂ ਮੰਨਦਾ ਇਸ ਚੀਜ਼ ਨੂੰ ਵਧੀਆ।
ਨਾਲੇ
ਅਮਨ ਨੂੰ ਕਹਿ ਰਿਹਾ ਉਹਨਾਂ ਨਾ।
ਪਰ ਬੰਦੇ ਵਧੀਆ ਹੋਣੇ
ਸਹਿਮਤੀ ਵਰਗੀ ਤਾਂ ਰੀਸ ਨਹੀਂ ਹੈਗੀ ਯਾਰ।
ਹਾਂ, ਅਮਨ ਨੂੰ ਕਹਿ ਰਿਹਾ ਸਰਪੰਚ ਬਈ।
ਚਾਹੀਦੇ ਆ ਮੇਨ, ਬਸ ਇਹ ਆ।
ਹੂੰ।
ਅੱਛਾ, ਚਲੋ ਵਧੀਆ ਬੰਦਾ ਉਹ ਵੀ ਪੜ੍ਹਿਆ
ਹਾਂ, ਤੁਹਾਨੂੰ ਤਾਂ ਪਤਾ ਹੋਊਗਾ। ਹਾਂ, ਅਮਨ
ਅਮਨ
ਲਿਖਿਆ।
ਵਧੀਆ ਹੈ।
ਠੀਕ ਆ, ਉਹਨੂੰ ਨੌਲੇਜ ਵੀ ਹੈ ਨਾਲੇ, ਨਾਲੇ ਪ੍ਰਧਾਨ ਵੀ ਰਿਹਾ ਪਹਿਲਾਂ ਗੁਰਦੁਆਰੇ ਸਾਹਿਬ ਦਾ, ਉਹਦੇ ਕਰਕੇ।
ਬਿਲਕੁਲ ਬਿਲਕੁਲ।
ਨਾ
ਅੱਛਾ, ਹਾਂ
ਹੂੰ।
ਵਧੀਆ ਯਾਰ, ਇਹਨਾਂ ਨੇ ਇੱਕ ਗੱਲ ਹੋਰ ਵੀ
ਠੀਕ ਆ। ਹੂੰ
ਹੂੰ।
ਹੈ, ਪਤਾ ਕਿਆ ਹੈ, ਜਿਵੇਂ ਆਪਾਂ ਵੋਟਾਂ ਪਾ ਕੇ ਜਾਂ ਪੈਸੇ ਦੇ ਕੇ ਜਿੱਤਣਾ ਕਿਆ ਜਿੱਤਣਾ ਯਾਰ, ਸ਼ਰਾਬਾਂ ਪਿਲਾ ਕੇ ਜਿੱਤਣਾ ਕਿਆ ਜਿੱਤਣਾ।
ਹਾਂ, ਇਹ ਬਿਲਕੁਲ ਸਹੀ ਗੱਲ ਹੈ ਜੀ।
ਕਿਆ ਜਿੱਤਣਾ।
ਠੀਕ ਆ, ਸਹਿਮਤੀ ਹੋਈ ਨਾਲੇ ਵਧੀਆ ਬੰਦਾ ਚੁਣਿਆ ਜਾਂਦਾ।
ਹੂੰ।
ਹਾਂ,
ਹਾਂ
ਉਹ ਤੁਹਾਡੇ ਵਾਰਡ 'ਚ ਕੌਣ ਆ ਪੰਚ ਪੁੰਚ?
ਦੇਖੋ ਜੀ, ਹਲੇ ਤਾਂ ਸਰਬਸੰਮਤੀ ਨੂੰ ਇਹਨਾਂ ਨੇ ਅਨਾਉਂਸਮੈਂਟ ਕਰੀ ਸੀ
ਹਾਂ
ਹੂੰ।
ਗੁਰਦੁਆਰੇ ਸਾਹਿਬ,
ਹਾਂ
ਠੀਕ ਹੈ।
ਮੇਰੇ ਤੋਂ ਨਹੀਂ ਜਾ ਹੋਇਆ ਹੈਗਾ,
ਹਾਂ।
ਹੂੰ।
ਕਿਉਂਕਿ ਹੁਣ ਸ਼ਿਫਟਾਂ 'ਚ ਡਿਊਟੀ ਆ ਨਾ, ਉਹਦੇ ਕਰਕੇ ਵੀ ਤੁਹਾਨੂੰ ਪਤਾ
ਹੂੰ ਹੂੰ
ਹੂੰ।
ਹੈ।
ਹੂੰ। ਕੰਮ ਵੀ ਜ਼ਰੂਰੀ ਆ।
ਤਾਂ ਕਰਕੇ ਹਾਂ, ਉਹਦੇ ਕਰਕੇ ਹਲੇ ਸੁਣਨ 'ਚ ਆਇਆ ਤਾਂ ਵੀ ਕਹਿੰਦੇ ਮਾਵੀ ਨੂੰ ਬਣਾ ਰਹੇ ਸਰਪੰਚ।
ਹੂੰ। ਹੂੰ।
ਹੂੰ।
ਮੈਂ ਕਿਹਾ ਚਲੋ ਵਧੀਆ ਠੀਕ ਆ, ਬਾਕੀ ਮੈਂ ਵੀ ਤੁਹਾਨੂੰ ਮਿਲਣਾ ਹੀ ਸੀ, ਮੈਂ ਵੀ ਮਿਲ ਕੇ ਗੱਲ ਕਰਾਂਗੇ
ਹੂੰ।
ਹਾਂ ਹਾਂ ਹਾਂ।
ਬਾਕੀ ਅੱਜ ਦੇਖਦੇ ਆ।
ਵੀ ਕਿਆ ਸਮਾਚਾਰ ਆ। ਪੰਚ ਤਾਂ ਯਾਰ ਹਲੇ ਸੁਣਨ 'ਚ ਆਇਆ ਵੀ ਬੰਦੇ ਵਧੀਆ ਬਣਾਏ ਆ,
ਹੂੰ।
ਹੂੰ।
ਵੀ ਕੰਮ ਕਰਨੇ ਵਾਲੇ ਆ ਹਨਾ, ਆਪਾਂ
ਹਾਂ,
ਹੂੰ।
ਨੂੰ ਬੰਦੇ ਵਧੀਆ ਹੀ ਚਾਹੀਦੇ ਆ।
ਪਰ ਦੇਖ ਬਾਕੀ ਕੰਮ, ਇੱਕ
ਆਉਣ ਵਾਲੇ ਟਾਈਮ 'ਚ ਕੰਮ ਵਧੀਆ ਹੋਵੇ, ਵਿਕਾਸ ਹੋਵੇ, ਹਨਾ।
ਵਧੀਆ ਹੋਵੇ ਹਾਂ, ਪਿੰਡ ਦਾ ਪੈਸਾ ਲੱਗੇ ਨਾਲੇ ਮੇਨ ਗੱਲ।
ਕੰਮ ਦੇਖ, ਸੰਮਤੀ ਵਾਲਾ ਕੰਮ ਤਾਂ ਵਧੀਆ ਹੋ ਗਿਆ, ਪਰ ਜਿਵੇਂ ਨਾ ਆਪਣੇ ਵਾਰਡ ਆ, 7-8 ਵਾਰਡ ਆਪਣੇ ਪਿੰਡ ਦੇ,
ਹਾਂ।
ਹੂੰ।
ਹੂੰ
ਇਹਨਾਂ ਨੂੰ ਨਾ ਯਾਰ ਕੱਲੇ ਕੱਲੇ ਵਾਰਡ 'ਚ ਕੱਲੇ ਕੱਲੇ ਘਰ ਦਾ ਬੰਦਾ ਕਿਸੇ
ਹੂੰ।
ਹੂੰ ਹੂੰ
ਇੱਕ ਜਗ੍ਹਾ ਬੁਲਾ ਕੇ ਨਾ ਪੁੱਛਣਾ ਚਾਹੀਦਾ ਆਪਣੇ ਵਾਰਡ 'ਚ ਕਿਹੜਾ ਹੋ ਸਕਦਾ, ਉਹ
ਪੁੱਛਣਾ ਚਾਹੀਦਾ। ਹੂੰ।
ਬਿਲਕੁਲ ਬਿਲਕੁਲ।
ਹੋਰ ਵਧੀਆ ਬੰਦੇ ਦੀ ਚੋਣ ਹੋ ਜਾਣੀ ਸੀ,
ਹੂੰ
ਨਾਲੇ ਕਈ ਇਤਰਾਜ਼ ਵੀ ਹੋ
ਕਿਉਂਕਿ ਕਈ ਵਾਰ ਕਈ ਵਾਰ ਬੰਦੇ ਨੇ ਉਹੀ ਤਾਂ ਕੋਈ ਮੰਨ ਲਓ ਕਿ ਸਹਿਮਤੀ ਨਾਲ ਚਾਰ ਬੰਦਿਆਂ ਨੇ, ਹੁਣ ਮੰਨ ਲਓ ਉੱਥੇ ਗੁਰਦੁਆਰਾ ਸਾਹਿਬ ਹੋਈ ਹੈ, ਤੂੰ ਕਹਿੰਦਾ ਅਨਾਉਂਸਮੈਂਟ, ਉੱਥੇ 10 ਬੰਦੇ ਇਕੱਠੇ ਹੋ ਗਏ, ਉਹ 10 ਬੰਦਿਆਂ ਨਾਲ ਆਪਣੇ ਵਾਰਡ ਦਾ ਕੋਈ ਬੰਦਾ ਚੱਕ ਲਿਆ, ਐਗਜ਼ਾਮਪਲ ਮੈਨੂੰ ਲੈ ਲਿਆ, ਕਿਆ ਪਤਾ ਮੈਂ ਕਿਸੇ ਨੂੰ ਨਾ ਚੰਗਾ ਲੱਗਦਾ ਹੋਵਾਂ, ਮੇਰੇ ਵਾਰਡ ਦੀ ਕੋਈ ਵੀ ਮੈਨੂੰ ਤਾਂ ਚੰਗਾ ਨਹੀਂ ਲੱਗਦਾ। ਜੇ ਇੱਕ ਵਾਰਡ 'ਚ ਠੀਕ ਆ ਹਰੇਕ ਘਰ ਦਾ ਬੰਦਾ ਇੱਕ ਇੱਕ ਬੁਲਾ ਕੇ ਕਿਸੇ ਇੱਕ ਜਗ੍ਹਾ ਬਿਠਾ ਕੇ ਉਹਨਾਂ ਨੂੰ ਪੁੱਛੋ ਕਿਹੜਾ ਬੰਦਾ ਤੁਹਾਡੇ ਵਾਰਡ ਦਾ ਸਹੀ ਆ। ਮੰਨ ਲਓ ਸਾਰਿਆਂ ਨੇ ਕਹਿੰਦਾ ਵੀ ਹਰਪ੍ਰੀਤ ਬੰਦਾ ਸਹੀ ਹੈ, ਉਹਨੂੰ ਖੜਾਓ, ਇਹ ਪ੍ਰੋਪਰ ਸਹਿਮਤੀ ਆ।
ਨਹੀਂ, ਮੈਂ ਮੰਨਦਾ ਇਸ ਚੀਜ਼ ਨੂੰ, ਤੇਰੀ ਗੱਲ ਨੂੰ, ਪਰ ਜੇ ਉਹਨਾਂ ਨੇ ਸਰਬਸੰਮਤੀ ਕਰੀ ਆ ਨਾ ਤਾਂ ਉਹਦੇ ਵਿੱਚ ਇਹ ਚੀਜ਼ ਹੋ ਸਕਦੀ ਆ।
ਨਹੀਂ, ਸਾਡੇ ਘਰ ਆਏ ਨਹੀਂ ਕੋਈ, ਸਾਨੂੰ ਪੁੱਛਿਆ ਨਹੀਂ।
ਆਏ ਤਾਂ ਚਲੋ ਦੇਖੋ, ਮੈਂ ਵੀ ਮੰਨਦਾ ਇਸ ਚੀਜ਼ ਨੂੰ, ਪੰਚ ਸਰਪੰਚ ਦੀ ਕਿਸੇ ਵੀ ਆਪਣੇ ਗਲੀ 'ਚ ਆਪਣੇ ਫੇਰਾ ਨਹੀਂ ਪਾਇਆ ਕਿਸੇ ਨੇ, ਇਸ ਚੀਜ਼ ਦਾ ਤਾਂ ਮੈਂ ਵੀ ਮੰਨਦਾ, ਮੈਨੂੰ ਪਤਾ ਵੀ ਹੈ, ਠੀਕ ਹੈ ਨਾ। ਅਨਾਉਂਸਮੈਂਟ ਗੁਰਦੁਆਰਾ ਸਾਹਿਬ ਕਰੀ ਉਹਨਾਂ ਨੇ, ਇੱਥੇ ਮਤਾ ਪਾਸ ਕਰਿਆ, ਜੋ ਵੀ ਹੈ ਨਾ ਕਰਿਆ, ਸਰਬਸੰਮਤੀ ਕਰੀ, ਠੀਕ ਆ। ਪਰ ਹੁਣ ਇੱਕ ਵਾਰੀ ਪਿੰਡ 'ਚ ਵੀ ਵਿਚਰਨਾ ਚਾਹੀਦਾ ਤਾਂ ਨਾ ਉਹਨਾਂ ਨੂੰ ਬਿਲਕੁਲ ਵੀ ਦੇਖੋ ਭਾਈ ਇਹ ਸਰਪੰਚ ਆ, ਇਹ ਪੰਚ ਆ, ਆਪਣੇ ਪਿੰਡ ਦੇ ਹਨਾ, ਸਰਬਸੰਮਤੀ
ਹਾਂ, ਲੋਕਾਂ ਦੀ ਰਾਏ ਲੈਂਦੇ ਯਾਰ ਵੀ ਸਹੀ ਆ।
ਕਈਆਂ ਨੂੰ ਤਾਂ ਪਤਾ ਨਹੀਂ ਹੈਗਾ ਪੰਚ ਕੌਣ ਆ,
ਹੁਣ ਤੈਨੂੰ ਤੇਰੇ ਵਾਰਡ ਦਾ ਨਹੀਂ ਪਤਾ, ਸਾਨੂੰ ਮੈਨੂੰ ਇਹਨੂੰ ਵੀ ਨਹੀਂ ਪਤਾ।
ਸਾਨੂੰ ਵੀ ਨਹੀਂ ਪਤਾ।
ਹੁਣ ਜਿਵੇਂ ਜੇ ਕੱਲੇ ਕੱਲੇ ਵਾਰਡ ਦਾ ਬੰਦਾ ਬੁਲਾ ਕੇ ਪੁੱਛਿਆ ਹੁੰਦਾ, ਵਧੀਆ ਬੰਦਾ ਖੜਾ ਹੋਣਾ ਸੀ। ਚਲੋ ਬਾਕੀ ਵਧੀਆ ਸਹਿਮਤੀ ਹੋ ਗਈ, ਪਿੰਡ ਦਾ ਕੁਝ ਬਣ ਜਾਊਗਾ, ਹਨਾ।
ਬਣ ਜੂਗਾ।
ਨਹੀਂ ਬੁਰਾ ਹਾਲ ਆ ਪਿੰਡ ਦਾ।
ਆਪਾਂ ਦੇਖੋ, ਆਪਾਂ ਆਲੇ ਦੁਆਲੇ ਪਿੰਡਾਂ ਦੀ ਕਿੰਨੀਆਂ ਤਾਰੀਫਾਂ ਕਰਦੇ ਆ ਹਨਾ, ਆਪਣੇ ਪਿੰਡ ਦੀ ਵੀ ਤਾਰੀਫ ਹੋਵੇ, ਆਪਾਂ ਵੀ ਚਾਹੁੰਦੇ ਆ ਵਧੀਆ ਸਰਪੰਚ ਬਣੇ, ਵਧੀਆ ਪਿੰਡ ਦਾ ਵਿਕਾਸ ਹੋਵੇ ਹਨਾ।
ਵਧੀਆ ਹੋਵੇ,
ਹੁਣ ਪਹਿਲੇ ਤੋਂ ਅਸੀਂ ਵੀ ਟਾਈਮ ਦੇਖੇ ਆ, ਕਿਹੋ ਜਿਹੇ ਟਾਈਮ ਲੰਘੇ ਆ ਹਨਾ, ਉਹ ਟਾਈਮ ਨਾ ਚਾਹੁੰਦੇ ਅਸੀਂ। ਹੁਣ ਚਲੋ ਨੌਜਵਾਨ ਬੋਲੂਗੇ ਤਾਂ ਹੀ ਕੋਈ ਮਸਲਾ ਹੱਲ ਹੋਏਗਾ।
ਨਾਲੇ ਪਤਾ ਲੱਗੇ ਬਈ ਉਹ ਪਿੰਡ ਆ ਸਰਪੰਚ, ਉਹਨੇ ਆਹ ਕੰਮ ਕਰਿਆ, ਠੀਕ ਨੀ, ਜਿਹੜੀ ਮੇਨ ਗੱਲ ਆ ਯਾਰ।
ਇਹ ਚੀਜ਼ ਆ। ਹੋਰ ਤਾਂ ਆਪਣੇ ਪਿੰਡ ਦਾ ਵੀ ਨਾਂ ਹੋਣਾ ਚਾਹੀਦਾ ਭਾਈ, ਆਹ ਪਿੰਡ ਨੇ ਇੰਨਾ ਵਧੀਆ ਸਰਬਸੰਮਤੀ ਨਾਲ ਬਣਿਆ ਹੈ ਨਾ, ਸਰਪੰਚ ਚੁਣੇ ਗਏ ਆ। ਹੁਣ ਕਈ ਪਿੰਡਾਂ 'ਚ ਦੇਖ ਲੈ ਬਣਦੀਆਂ ਟੁੱਟ ਜਾਂਦੀਆਂ, ਉਹ ਚੀਜ਼ ਨਾ ਹੋਵੇ ਤਾਂ ਚੰਗਾ।
ਟੁੱਟ ਜਾਂਦੀ। ਕਈ ਪਿੰਡਾਂ 'ਚ ਸਹਿਮਤੀ ਹੋਈ ਆ ਬਹੁਤ ਪਿੰਡਾਂ ਆਪਣੇ ਆਲੇ ਦੁਆਲੇ।
ਬਿਲਕੁਲ।
ਜਿੱਕਣਾ ਅੱਜ ਪਤਾ ਲੱਗਦਾ ਸਹਿਮਤੀ ਹੋ ਗਈ, 2 ਦਿਨ ਟੁੱਟ ਗਈ।
ਹਾਂ,
ਦੋ ਚਾਰ ਬੰਦੇ ਇਤਰਾਜ਼ ਕਰਦੇ ਹੁੰਦੇ ਉਹਦੇ ਮਾਤੇ
ਦੇਖੋ, ਮੈਂ ਤਾਂ ਇਹੀ, ਮੇਰਾ ਕਹਿਣਾ ਤਾਂ ਇਹੀ, ਕੋਈ ਵੀ ਪੰਚ ਜਾਂ ਸਰਪੰਚ ਜਾਂ ਕੋਈ ਵੀ ਹੋਵੇ, ਕੋਈ ਵੀ ਪੋਲਿਟਿਕਸ 'ਚ ਹੋਵੇ ਨਾ, ਰਾਜਨੀਤਿਕ 'ਚ, ਚਾਹੇ MLA, MP ਕੋਈ ਹੋਵੇ ਭਾਵੇਂ, ਬੰਦਾ ਦੇਖ ਕੇ ਚੁਣੋ ਜੀ।
ਕੰਮ ਹੋਣਾ ਚਾਹੀਦਾ ਯਾਰ।
ਕੰਮ ਵਧੀਆ ਹੋਣੇ ਚਾਹੀਦੇ।
ਲਾਗ ਪਾਸ ਦੇ 10 ਪਿੰਡ ਕਹਿਣ ਵੀ ਆ ਪਿੰਡ 'ਚ ਕੰਮ ਹੋਇਆ।
ਆਹ ਪਿੰਡ 'ਚ ਕੰਮ ਹੋਇਆ।
ਹਾਂ, ਕਰਦੇ ਆ ਵੀ ਆਹ ਪਿੰਡ 'ਚ ਹੋਇਆ, ਹਾਂ।
ਏਦਾਂ ਹੋਣਾ ਚਾਹੀਦਾ, ਇਹ ਨਹੀਂ ਆ ਵੀ ਹਾਂ ਉਹ ਖੇੜੀ ਪਿੰਡ ਯਾਰ, ਉੱਥੇ ਸਾਰਾ ਕੁਝ ਆ।
ਸਾਰਾ ਕੁਝ, ਹਾਂ, ਬਹੁਤ ਵਧੀਆ ਬਣਾਇਆ।
ਉਹਨਾਂ ਨੇ ਆਪਣਾ ਉੱਥੇ ਜਿੰਮ ਬਣਾਈ ਵੀ ਆ ਪ੍ਰੀਤ, ਉੱਥੇ ਜਿੰਮ ਤੇ ਨਾ ਆਪਣੇ ਜਿਹੜਾ ਪੁਰਾਣਾ ਇਤਿਹਾਸ ਆਪਣੇ ਭਲਵਾਨ ਹੋਏ ਜਾਂ ਆਪਣੇ ਗੁਰੂ ਜਿਵੇਂ ਹਰੀ ਸਿੰਘ ਨਲੂਆ, ਉਹਨਾਂ ਦੀ ਫੋਟੋ ਲਾਈ ਵੀ ਆ, ਮੋਟੀਵੇਸ਼ਨ ਕਰਨ ਲਈ ਵੀ, ਕਿਉਂਕਿ ਆਪਣੇ ਹੀਰੋ ਉਹੀ ਆ ਅਸਲੀ, ਅਸਲੀ ਹੀਰੋ ਆਪਣੇ ਉਹੀ ਆ।
ਚਿੱਤਰ ਬਣਾਇਆ ਮੋਟੀਵੇਸ਼ਨ।
ਬਿਲਕੁਲ।
ਬਾਕੀ ਮਾਵੀ ਨੂੰ ਦਿੰਦੇ ਆ ਵਧਾਈਆਂ ਵਧੂਈਆਂ ਜਾ ਕੇ ਯਾਰ, ਤੂੰ ਵਿਹਲੇ ਹੀ ਹੋਣਾ, ਚੱਲਦੇ ਆ ਅਸੀਂ। ਮੈਂ ਤਾਂ
ਹਾਂ, ਸਮਾਂ ਕੱਢ ਲੈਂਗੇ।
ਨਾਲੇ ਆਇਆ, ਨਾਲੇ ਪਤਾ ਲੱਗ
ਵਿਹਲਾ ਤਾਂ ਹੁਣ ਤੈਨੂੰ
ਉਹ
ਜੂਗਾ ਬਈ ਕੌਣ
ਪਤਾ।
ਦੇ ਦਈਏ ਮੁੰਡੇ ਨੂੰ ਮੁਬਾਰਕਾਂ, ਸਰਪੰਚ ਬਣਿਆ ਫਿਰ ਵੀ ਬਹੁਤ ਬੜੀ
ਸਰਪੰਚ। ਹੂੰ
ਹਾਂ, ਵਧੀਆ,
ਜ਼ਿੰਮੇਵਾਰੀ ਹੈ
ਹੂੰ ਬਹੁਤ ਬੜੀ ਗੱਲ ਆ।
ਹਾਂ, ਬਿਲਕੁਲ ਬਿਲਕੁਲ।
ਤੇ ਪਾਰਟੀ ਤਾਂ ਬਣਦੀ ਹੈ।
ਹੂੰ ਹੂੰ
ਹਾਂ ਹਾਂ, ਪਾਰਟੀ ਬਣਦੀ ਆ ਤੇ ਨਹੀਂ ਬਣਦੀ।
ਹਾਂ, ਹੋਰ ਕਿਆ।
ਨਾਲੇ ਪਤਾ ਲੱਗ ਜੂ ਵੀ ਕੌਣ ਪੰਚ ਆ ਹੋਰ, ਠੀਕ ਨੀ, ਵਾਰਡ 'ਚ ਕੌਣ ਕੌਣ, ਸਾਰਾ ਕੁਝ ਪਤਾ ਹੋਊਗਾ ਉਹਨੂੰ।
ਹਾਂ, ਮਾਵੀ ਨੂੰ ਮਾਵੀ ਸ਼ਾਇਦ ਪਤਾ ਹੋਵੇ।
ਹਾਂ।
ਹਾਂ, ਬਾਕੀ ਦੇਖਦੇ ਆ, ਮਾਵੀ ਨੂੰ ਕਹਿੰਦੇ ਆ ਵੀ ਕੰਮ ਕਰਨਾ ਮਿਲ ਕੇ, ਆਪਾਂ ਸਾਥ ਦੇਵਾਂਗੇ
ਮਿਲ ਕੇ,
ਹਾਂ, ਬਿਲਕੁਲ, ਸਪੋਰਟ ਪੂਰਾ ਆਪਣਾ, ਇਹੋ ਜਿਹੀ ਗੱਲ ਨਹੀਂ।
ਕਿਉਂਕਿ
ਆਪਾਂ ਕਿਸੇ ਦੇ, ਦੇਖੋ, ਆਪਾਂ ਕਿਸੇ ਦੇ ਐਂਟੀ ਨਹੀਂ, ਕਿਸੇ ਨਾਲ ਆਪਣਾ ਵਿਰੋਧ ਨਹੀਂ, ਠੀਕ ਹੈ ਨਾ? ਨਾ ਆਪਾਂ ਕਿਸੇ ਨਾਲ ਕੋਈ ਲੱਗਦਾ ਅੜਾ, ਠੀਕ ਆ? ਆਪਾਂ ਨੂੰ ਜਿਹੜਾ ਵੀ ਮੈਂਬਰ ਬਣਾਉਂਗੇ, ਵਧੀਆ ਬਣਾਓ ਬਸ।
ਬਾਕੀ ਮਾਵੀ ਬੰਦਾ ਵਧੀਆ, ਉਹਦੇ ਨਾਲ ਖੜਾਂਗੇ।
ਨਹੀਂ, ਵਧੀਆ ਨੌਲੇਜ ਵਾਲਾ ਮੁੰਡਾ ਹੈ, ਨੌਲੇਜ ਵਾਲਾ ਮੁੰਡਾ ਹੈ।
ਕੰਮ ਕਰਾਵਾਂਗੇ ਨਾਲ।
ਹਾਂ।
ਵਧੀਆ।
ਦੇਖੋ, ਇੱਕ ਪਿੰਡ 'ਚ ਰਹਿਣਾ ਹੈ, ਹਨਾ? ਕਿਸੇ ਨਾਲ ਬੈਰ ਕੱਟ ਕੇ ਕਿੱਥੇ ਜਾਉਂਗੇ?
ਕਿੱਥੇ ਜਾਉਂਗੇ, ਹਾਂ।
ਯਾਰ,
ਬੰਦਾ ਯਾਦ ਰੱਖੂਗਾ ਵੀ ਆਹ ਸਰਪੰਚ ਨੇ ਜਾਂ ਬੰਦੇ ਨੇ ਆਹ ਕੰਮ ਕਰਿਆ।
ਪਾਰਟੀਬਾਜ਼ੀ ਤੋਂ ਦੂਰ ਹੋ ਕੇ ਕੰਮ ਕਰਨਾ ਚਾਹੀਦਾ ਹੈ।
ਬਿਲਕੁਲ।
ਪਾਰਟੀ ਜਿੱਥੇ ਪਾਰਟੀ ਉੱਥੇ ਦਾ ਕੰਮ ਖਰਾਬ ਹੁੰਦਾ ਹੈ, ਪਿੰਡ 'ਚ ਕੋਈ ਕੰਮ ਨਹੀਂ ਹੁੰਦਾ। ਮੰਨ ਲਾ ਜੇ ਕੋਈ ਪਾਰਟੀ ਦੂਜੀ ਪਾਰਟੀ ਦਾ ਬੰਦਾ ਜਿੱਤ ਵੀ ਗਿਆ ਨਾ ਪੈਸਾ ਲਾ ਕੇ, ਦੂਜੀ ਪਾਰਟੀ ਉਹਨੂੰ ਕੰਮ ਹੀ ਨਹੀਂ ਕਰਨ ਦਿੰਦੀ।
ਬਿਲਕੁਲ।
ਯਾਰ, ਹੁਣ ਵੋਟਾਂ ਕਰਕੇ।
ਚੱਲ ਠੀਕ ਹੈ, ਫਿਰ ਆਪਾਂ ਚੱਲੀਏ ਮਾਵੀ।
ਹਾਂ, ਚਲੋ।
ਤੂੰ ਵਿਹਲਾ ਹੀ ਹੈ?
ਹਾਂ, ਚੱਲਦੇ ਆ, ਅੱਜ ਸਮਾਂ ਕੱਢ ਲੈਂਦੇ ਆ।
ਪੁੱਛ ਲੈ, ਮੈਂ ਕਿਹਾ ਕਰਦਾ ਕੰਮ ਤਾਂ ਤੇਰੇ ਕੋਲ ਹੁੰਦਾ ਨਹੀਂ ਕੋਈ।
ਸਮਾਂ ਤਾਂ ਕੱਢਣਾ ਪੈਂਦਾ, ਵਿਹਲਾ
ਕਈ ਵਾਰ ਬਿਜ਼ੀ ਹੁੰਦਾ ਹੈ।
ਉਹ ਨਹੀਂ, ਵਿਹਲਾ ਹੀ ਹੁੰਦਾ ਇਹ। ਚੱਲ ਚੱਲਦੇ ਆ।
ਆਹੋ, ਚਲੋ, ਆਪਣੇ ਵਰਗੇ ਹੀ ਲੱਗਦੇ ਸਾਰੇ ਵਿਹਲੇ ਤੈਨੂੰ।
ਚਲੋ ਚੱਲਦੇ ਆ ਮਾਵੀ ਕੋਲ ਨਾ ਯਾਰ ਆਪਾਂ। ਹਰਪੀ ਖੜ੍ਹਾ ਤਾ ਕੁੰਡਾ, ਦੇਖ ਖੋਲਦਾ ਮਾਵੀ। ਲੈ ਹਰਪੀ, ਖੜਕਾ ਕੁੰਡਾ, ਦੇਖ ਯਾਰ, ਖੋਲਦਾ ਮਾਵੀ ਕੁੰਡਾ। ਸਰਪੰਚ ਸਾਹਿਬ, ਖੋਲਿਓ ਜੀ।
ਖੋਲਿਓ ਜੀ ਕੁੰਡਾ। ਹਾਂਜੀ ਮਾਵੀ ਸਾਹਿਬ, ਕਿਆ ਹਾਲ ਹੈ ਜੀ?
ਆਓ ਜੀ, ਕੀ ਹਾਲ ਹੈ ਤੁਹਾਡਾ?
ਕੀ ਹਾਲ ਹੈ ਸਰਪੰਚ ਸਾਹਿਬ?
ਹਾਂ, ਧੰਨਵਾਦ।
ਮੁਬਾਰਕਾਂ ਤੁਹਾਨੂੰ।
ਹਾਂਜੀ ਹਾਂ, ਧੰਨਵਾਦ ਜੀ। ਆਜੋ, ਮਿਲਦੇ ਆਪਾਂ।
ਚਲੋ।
ਬਸ ਵਧੀਆ ਵੀਰੇ, ਸੁਣਾਓ।
ਸਰਪੰਚ ਬਣਾਤਾ ਤੁਹਾਨੂੰ ਪਿੰਡ ਦਾ ਹੈ।
ਬਸ ਤੁਹਾਡੇ ਵਰਗੇ ਭਰਾਵਾਂ ਦਾ ਆਸਰਾ ਮਿਲ ਗਿਆ।
ਵਧੀਆ।
ਚਲੋ ਵਧੀਆ ਹੋ ਗਿਆ ਤੈਨੂੰ।
ਸੇਵਾ ਦਾ ਮੌਕਾ ਮਿਲਿਆ ਇੱਕ ਨਾਲੇ।
ਚਲੋ ਫੇਰ ਵੀ ਆਪਾਂ ਕਰਾਂਗੇ, ਹਰੇਕ ਦੇ ਸਾਥ ਨਾਲ ਆਪਾਂ ਕੰਮ ਵਧੀਆ ਕਰਾਂਗੇ ਪਿੰਡ ਦਾ, ਆਪਾਂ ਸੋਚਿਆ ਵਾ।
ਚਾਹੀਦਾ ਵੀ ਆ, ਹਰੇਕ ਬੰਦੇ ਤੋਂ ਉਮੀਦ ਆ ਨਾ।
ਯਾਰ, ਪਿੰਡ ਨੇ ਤੇਰੇ ਨਾਲ ਮਾਣ ਕਰਿਆ।
ਸਰਬਸੰਮਤੀ ਨਾਲ ਬਣਿਆ।
ਹੁਣ ਜੇ ਤੂੰ ਮਾਣ ਨਾ ਕਰੇ ਤਾਂ ਗਲਤ ਗੱਲ ਹੈ।
ਨਾ ਨਾ, ਕੋਈ ਚੱਕਰ ਨਹੀਂ ਵੀਰੇ,
ਆਪਾਂ ਤੇਰੇ ਨਾਲ ਖੜੇ ਆ।
ਮਤਲਬ ਤੁਹਾਡੇ ਵਰਗੇ ਭਰਾਵਾਂ ਨਾਲ।
ਕੰਮ ਇਹੋ ਜਿਹਾ ਕਰਨਾ, ਲਾਗ ਪਾਸ 10-15 ਮਿੰਟ ਪਿੰਡ ਦੇਖਣ ਗਿਆ ਕੋਈ ਸਰਪੰਚ ਹੈ।
ਹਾਂ, ਸਰਪੰਚ ਨੇ।
ਨਾ, ਆਪਾਂ ਨੇ ਪਹਿਲਾਂ ਹੀ ਸੋਚਿਆ ਹੋਇਆ ਯਾਰ, ਮੈਂ ਜੇ ਆਪਾਂ ਨੂੰ ਮੌਕਾ ਮਿਲਦਾ ਨਾ, ਆਪਾਂ ਕਈ ਪੰਜਾਬ ਦੇ ਕਈ ਪਿੰਡ ਹੈਗੇ ਆ ਬਹੁਤ ਵਧੀਆ ਬਣੇ ਹੋਏ।
ਬਹੁਤ ਵਧੀਆ, ਆਪਾਂ ਦੇਖਦੇ ਹੀ ਆ।
ਦੇਖਿਆ ਆਪਾਂ ਨੇ, ਕਈ ਇੱਧਰ ਲੁਧਿਆਣਾ ਜ਼ਿਲ੍ਹੇ ਵੱਲ ਵੀ ਹੈਗੇ ਆ।
ਬਿਲਕੁਲ, ਬਿਲਕੁਲ।
ਆਪਾਂ ਸੋਚਿਆ ਕਿ ਉੱਧਰ ਬਣਾਉਣੇ ਆਪਾਂ ਨੇ ਪਿੰਡ।
ਨਾ, ਸਹੀ ਹੈ।
ਕਿ ਜਿਹੜਾ ਨੌਜਵਾਨ ਜਿਹੜਾ ਸਟੇਡੀਅਮ ਵਗੈਰਾ ਜ਼ਰੂਰੀ ਚੀਜ਼ਾਂ ਨੇ ਯਾਰ, ਲਾਇਬ੍ਰੇਰੀ ਹੋਣੀ ਚਾਹੀਦੀ ਹੈ ਪਿੰਡ 'ਚ।
ਬਿਲਕੁਲ।
ਇਹ ਚੀਜ਼ਾਂ ਬਣਾਉਣੀਆਂ।
ਨਾਲੇ ਬੰਦਾ ਕਹੇ ਬਾਈ ਦੇਖ ਕੇ ਉਹ ਪਿੰਡ ਦਾ ਸਰਪੰਚ ਨੇ ਆਹ ਕੰਮ ਕਰਿਆ।
ਉਹੀ ਆ ਬਾਕੀ।
ਆਪਾਂ ਬਾਹਰ ਜਾਂਦੇ ਹੋ ਰਹਿੰਦੇ, ਹੋਰ ਪਿੰਡਾਂ 'ਚ ਕਿੰਨੇ ਵਧੀਆ ਪਿੰਡ ਬਣਾਏ ਹੋਏ, ਦੇਖ ਲਾ ਨੀ।
ਇਹ ਚੱਲ ਵਧੀਆ, ਤੈਨੂੰ ਸੇਵਾ ਦਾ ਮੌਕਾ ਮਿਲਿਆ ਆਪਣਾ ਨਾ, ਵਧੀਆ ਕਰੀ ਬਾਈ।
ਅਸੀਂ ਤਾਂ ਵੈਸੇ ਹੀ ਆ ਗਏ, ਮੈਂ ਕਿਹਾ ਚਲੋ ਪਤਾ ਤਾਂ
ਨਾ ਨਾ, ਬੈਠੋ ਤੁਸੀਂ, ਮੈਂ ਆਇਆ 2 ਮਿੰਟ।
ਨਾਲੇ ਪਾਰਟੀ ਪੂਟੀ ਲਈ ਆਵਾਂ।
ਚਾਹ ਪਾਣੀ ਦਾ ਕਰਦੇ ਕੰਮ।
ਚੱਲੀ ਚਾਹ ਨਹੀਂ ਸਾਨੂੰ ਹੁਣ।
ਬੈਠੋ ਤੁਸੀਂ।
ਨਾ ਨਾ, ਚਾਹ ਬੈਠੋ ਬੈਠੋ ਯਾਰ ਮਾਵੀ ਨਾ।
ਵਧੀਆ, ਵਧੀਆ।
ਉਦਾਂ ਵੀ ਨੇਚਰ ਦਾ ਧੀਮਾ ਬੰਦਾ।
ਨੇਚਰ ਦਾ ਵੀ ਵਧੀਆ।
ਕਿ ਨਹੀਂ ਗੁਰਪ੍ਰੀਤ?
ਬੰਦਾ ਹੀ ਵਧੀਆ ਨਾਲੇ ਯਾਰ, ਕਿ ਨਹੀਂ?
ਵਧੀਆ, ਮੈਨੂੰ ਲੱਗਦਾ ਚੱਲੇ ਠੰਡੇ ਵਾਲਾ ਸਾਰੂ ਅੱਜ ਤਾਂ। ਕੋਈ ਨਹੀਂ, ਫਿਰ ਢਾਨੇ ਕਿਸੇ ਪਾਰਟੀ ਤਾਂ ਬਣਦੀ ਹੈ ਯਾਰ, ਉਹ ਵੀ ਲੋਕ ਇੰਨੇ ਇੰਨੇ ਲੱਖਾਂ ਰੁਪਏ ਖਰਚਦੇ ਨੇ, 20-20 ਲੱਖ ਖਰਚਦੇ ਨੇ ਉਹ ਸਰਪੰਚੀ ਲਈ।
ਕੋਈ
ਇੱਕ ਤਰ੍ਹਾਂ ਦਾ ਬਿਨਾਂ ਵੋਟਾਂ ਤੋਂ ਬਣ ਗਿਆ, ਵਧੀਆ ਪਾਰਟੀ ਬਣਦੀ ਹੈ।
ਉਹ ਇੱਕ ਪਿੰਡ ਦੇ ਇੱਕ ਨਹੀਂ ਦੇ ਸਹਿਮਤੀ ਹੋ ਰਹੀ ਹੈ, ਉੱਥੇ ਬੰਦਾ 2 ਕਰੋੜ
2 ਕਰੋੜ ਦੀ ਬੋਲੀ ਲੱਗ ਰਹੀ ਹੈ। ਉਹ ਕਹਿੰਦਾ ਜੇ ਸਹਿਮਤੀ ਹੋ ਗਈ।
ਉਹ ਵੀ sarpanchi ਵਿਚਾਰੀ ਦੇ ਲੱਗਿਆ।
ਚਲੋ ਆਪਣੇ ਪਿੰਡ ਦਾ ਬਹੁਤ ਵਧੀਆ ਗੱਲ ਹੈ ਇਹ ਵੀ ਚਲੋ ਸਰਬਸੰਮਤੀ ਨਾਲ ਖੁਸ਼ੀ ਖੁਸ਼ੀ ਸਹਿਮਤੀ ਹੋ ਰਹੀ ਹੈ। ਉਹ ਪਿੰਡ 'ਚ ਬੋਲੀ ਲੱਗ ਰਹੀ।
ਬੋਲੀ ਲੱਗ ਰਹੀ ਹੈ।
ਬਸ ਆਪਾਂ ਸਿਰ
ਕਹਿੰਦਾ 2 ਕਰੋੜ ਰੁਪਏ ਅਸੀਂ ਦਵਾਂਗੇ ਵੀ ਸਰਬਸੰਮਤੀ ਨਾਲ ਸਰਪੰਚ ਬਣਾਓ।
ਵੈਸੇ ਲੋਕਾਂ ਨੂੰ ਨਾ ਸਮਝਦਾਰ ਹੋਣਾ ਚਾਹੀਦਾ ਹੁਣ, ਕਿਉਂਕਿ ਜੇ ਪਿੰਡ ਦਾ ਕੁਝ ਬਣਾਉਣਾ ਤਾਂ ਇੱਦਾਂ ਹੀ ਕੁਝ ਬਣਦਾ। ਬਾਬੂ ਸਾਹਿਬ, ਨੇਚਰ ਦੀ ਗੱਲ ਹੁੰਦੀ ਆ।
ਨਹੀਂ ਯਾਰ।
ਉਹ ਨਹੀਂ ਯਾਰ, ਤੂੰ ਐਨੀ ਗੱਲ ਥੋੜੀ ਆ।
ਆਪਾਂ ਨੂੰ ਪ੍ਰਸ਼ਾਦਾ ਛਕਾ ਕੇ ਭੇਜਣਾ।
ਉਹ ਨਹੀਂ, ਵਧੀਆ ਪਾਰਟੀ ਕਰਾਂਗੇ। ਨਹੀਂ, ਪ੍ਰਸ਼ਾਦਾ ਛਕ ਕੇ ਆਏ ਆ।
ਨਹੀਂ, ਛਕੋ।
ਨਾ ਨਾ ਨਾ, ਬੈਠ ਆ ਯਾਰ, ਕੋਈ ਨਹੀਂ।
ਬੈਠ ਆ ਜਾ ਤੂੰ।
ਹੁਣ ਤਾਂ ਪੇਟੀ ਲਿਆ ਕੇ ਰੱਖਦਾ ਠੰਡੇ ਦੀ, ਬੰਦੇ ਆਉਂਦੇ ਜਾਂਦੇ ਰਹਿੰਦੇ ਆ।
ਪੇਟੀਆਂ ਪੂਟੀਆਂ ਦੀ ਗੱਲ ਨਾ ਕਰ।
ਨਹੀਂ ਯਾਰ, ਪੇਟੀ ਵਾਲਾ ਕੰਮ ਨਹੀਂ ਕਰਨਾ ਆਪਾਂ ਨੇ।
ਠੰਡੇ ਦੀ ਗੱਲ ਕਰਦਾ।
ਸਹਿਮਤੀ ਦਾ ਬੰਦਾ ਹੈ।
ਉਹ ਬਹੁਤ ਜ਼ਿਆਦਾ ਹੁੰਦੀ ਪੇਟੀ।
ਆ ਸਹਿਮਤੀ ਦਾ ਬੰਦਾ ਹੈ।
ਉਹਨਾਂ ਲੈ ਹੋ ਗਿਆ ਨਾ।
ਨਹੀਂ, ਲੰਗਰ
ਨਾ ਚੱਲ ਵਧੀਆ ਕੰਮ ਹੋ ਗਿਆ ਬਾਬੂ, ਬਹੁਤ ਵਧੀਆ ਕੰਮ ਹੋ ਗਿਆ, ਬਹੁਤ ਵਧੀਆ ਕੰਮ ਹੋ ਗਿਆ। ਨਹੀਂ ਤਾਂ ਬਹੁਤ ਔਖਾ ਹੈ ਨਾ।
ਮੈਂ ਤਾਂ ਕਿਹਾ ਗੁਰਦਿੱਤ ਨੂੰ ਮਾਂ ਮਾਵੀ ਸਾਹਿਬ ਦੇ ਘਰ ਜਾ ਕੇ ਵਧਾਈ ਦੇ ਕੇ ਆਉਂਦੇ ਆ।
ਨਾ ਹੁਣ ਯਾਰ।
ਆਪਾਂ ਕੰਮ ਕਰਨਾ ਹੁਣ ਮਾਵੀ ਹਨਾ, ਕਰਕੇ ਦਿਖਾਣਾ।
ਨਾ ਉਹ ਚੱਕਰ ਇਹ ਹੁਣ ਮੌਕਾ ਮਿਲਿਆ।
ਮੌਕਾ
ਪੰਚ ਵੀ ਵਧੀਆ ਬੰਦੇ ਚਾਹੀਦੇ ਆ ਨਾ, ਜੇ ਪੰਚ ਹੋਣਗੇ ਤਾਂ ਹੀ ਸਰਪੰਚ ਹੋਊ।
ਨਹੀਂ, ਬੰਦੇ ਸਾਰੇ ਆਪਣੇ ਹੀ ਬਣੇ ਆ।
ਸਹਿਮਤੀ ਚ ਵੀ ਜਾਂ ਸਹਿਮਤੀ
ਸਹਿਮਤੀ ਚ ਤਾਂ ਹੈ ਠੀਕ, ਦੀ ਗੱਲ ਮੰਨਦੇ ਆ, ਪਰ ਬੰਦੇ ਵੀ ਵਧੀਆ ਹੋਣੇ ਚਾਹੀਦੇ ਆ।
ਹਾਂ।
ਹੈਲੋ, ਵਧੀਆ, ਸੁਣਾਓ ਜੀ। ਹਾਂਜੀ ਹਾਂਜੀ, ਛੁੱਟੀ ਮਿਲੀ। ਹਾਂਜੀ, ਕੱਲ੍ਹ ਹੋਣਾ। ਹਾਂਜੀ।
ਚੱਕੋ ਚੱਕੋ ਬਾਈ, ਚੱਕੋ ਆਓ ਆਓ। ਹੋਰ ਫਿਰ ਮੈਂ ਵੀ ਪਹਿਲਾਂ ਵਿਚਾਰ ਕਿਹਾ ਸੀ, ਪਹਿਲਾਂ ਤੇਰਾ ਮਨ ਹੁੰਦਾ ਬੰਦੇ ਦਾ ਵੀ ਆਹ ਕੰਮ ਕਰਨਾ ਹੈ।
ਯਾਰ ਤੈਨੂੰ ਪਤਾ ਹੈ ਯਾਰ, ਆਪਾਂ ਖੇਤੀਬਾੜੀ ਵਾਲੇ ਹੁੰਦੇ ਆ। ਤੇ ਹੁਣ ਫਿਰ ਵੀ ਜੇ ਮੌਕਾ ਮਿਲਿਆ ਆਪਾਂ ਕਰਾਂਗੇ ਯਾਰ। ਆਪਾਂ ਤਾਂ ਇਹ ਕੰਮ 'ਚ ਵੈਸੇ ਪੈਂਦੇ ਨਹੀਂ ਹੈਗੇ।
ਨਾ ਹੁਣ ਤੈਨੂੰ ਯਾਰ ਲੋਕਾਂ ਨੇ ਜੇ ਮੌਕਾ ਦਿੱਤਾ
ਲੋਕਾਂ ਨੇ ਨਾ ਆਪਾਂ ਉਤਰਾਂਗੇ ਯਾਰ, ਉਮੀਦ ਹੈ ਕਰਾ ਉਤਰਾਂਗੇ।
ਵੈਸੇ ਵਧੀਆ ਯਾਰ, ਸਭ ਪਾਸੇ ਸਹਿਮਤੀ ਹੋਣੀ ਚਾਹੀਦੀ ਹੈ ਨਾ, ਪਿੰਡ ਦਾ ਕੁਛ ਬਣ ਜਾਂਦਾ।
ਠੀਕ ਹੈ ਉਹ।
ਆਪਣੇ ਆਲੇ ਦੁਆਲੇ ਪਿੰਡ
ਸਰਕਾਰ ਵੀ ਹੁਣ ਕਰੂਗੀ ਨਾ।
ਹਾਂ, ਨਾਲੇ ਪਾਰਟੀ ਬਾਜੀ ਰੱਖਿਆ ਵੀ ਹੋਏ ਨਹੀਂ ਆ।
ਉਹੀ ਤਾਂ ਹੈ।
ਨਾਲੇ ਜਿਹੜਾ 5 ਲੱਖ ਰੁਪਏ ਮਿਲਦਾ ਉਹ ਮਿਲਦਾ ਗੌਰਮੈਂਟ ਵੱਲੋਂ, ਉਹ ਕੰਮ ਆਉਣੀ ਹੈ।
5 ਲੱਖ ਤੋਂ ਬਾਕੀ ਸਟੇਡੀਅਮ ਬਣਾ ਦੇਣਾ।
ਇੱਕ ਚੀਜ਼ ਆਪਸ਼ਨ ਆ ਨਾ, ਤਿੰਨ ਆਪਸ਼ਨਾਂ ਚੋਂ ਇੱਕ ਚੀਜ਼ ਮਿਲਣੀ।
ਹਾਂ ਚੱਲ ਵਧੀਆ,
ਬਾਕੀ ਪੰਚਾਂ ਨੂੰ ਨਾਲ ਲਾ ਕੇ ਕੰਮ ਕਰ ਲਈ ਕਰੋ, ਬਾਕੀ ਆਪਾਂ ਵੀ ਇਹਦੇ ਨਾਲ।
ਅਸੀਂ ਸਾਰੇ ਵਿਚਾਰੇ ਹੋ ਗਏ ਆ, ਨੌਜਵਾਨ ਮੁੰਡੇ ਬਣਾਏ ਆਪਾਂ ਨੇ।
ਬਿਲਕੁਲ। ਨਵੇਂ ਚਾਹੀਦੇ ਆ ਯਾਰ, ਪਹਿਲਾਂ ਦੇਖਿਆ ਕਿੰਨੇ ਕਿਆ ਬਣ ਲੱਗਿਆ।
ਨਾਲੇ ਨਵੇਂ ਬੰਦੇ ਨੂੰ ਮੌਕਾ ਦੇਣੇ ਚਾਹੀਦੇ ਨਾ।
ਅੱਜ ਕੱਲ੍ਹ ਤਾਂ ਯਾਰ ਤੁਹਾਨੂੰ ਪਤਾ ਜਿਹੜਾ ਟਾਈਮ ਆ ਇਹ, ਸਰਕਾਰ ਦੇ ਬੰਦਾ ਨਾ ਯਾਨੀ ਕਿ ਕੰਮ ਲੈਣ ਵਾਲਾ ਚਾਹੀਦਾ।
ਹਾਂ।
ਪੈਸਾ ਬਣਾਉਣ ਵਾਲਾ ਚਾਹੀਦਾ।
ਪੈਸਾ ਕਢਾਉਣ ਵਾਲਾ ਚਾਹੀਦਾ। ਕੰਮ ਹੁੰਦੇ ਕਿਵੇਂ ਨਹੀਂ ਹੈਗੇ ਯਾਰ, ਹੁੰਦੇ
ਸਾਰਾ ਕੁਝ ਹੁੰਦਾ।
ਸਭ ਕੁਝ ਹੁੰਦਾ।
ਹਾਂ।
ਨਾਲੇ ਜੇ ਆਪਾਂ ਵੋਟਾਂ ਪਾਉਂਦੇ ਆ, ਦਾਰੂਆਂ ਪਿਲਾ ਕੇ ਵੋਟਾਂ ਖਰੀਦਦੇ ਆ, ਉਹ ਪਾਰਟੀ ਵਾਈਜ਼ ਹੋ ਜਾਂਦੇ ਆ। ਮੰਨ ਲਾ ਤੂੰ ਇੱਕ ਵਾਰ 20 ਲੱਖ ਲਾ ਕੇ ਜਿੱਤ ਵੀ ਗਿਆ, ਤਾਂ ਦੂਜੀ ਪਾਰਟੀ ਨੇ ਕੰਮ ਨਹੀਂ ਕਰਨ ਦੇਣਾ।
ਯਾਰ ਜੇ 20 ਲੱਖ ਬੰਦਾ ਲਾਊਗਾ ਵੀ, ਉਹ ਕੰਮ ਕਿਆ ਕਰੂਗਾ?
ਕਰਨਾ ਵੀ ਨਹੀਂ, ਦੂਜੀ ਪਾਰਟੀ ਨੇ ਕਰਨਾ ਵੀ
ਅਗਲਾ ਕਹੂਗਾ, ਕਹਿੰਦਾ ਜਦੋਂ ਵੋਟਾਂ ਖਰੀਦੀ ਮੈਂ ਉਹਦੇ।
ਦੂਜੀ ਪਾਰਟੀ
ਹੋਰ ਆ ਨਾ, ਇੱਕ ਤਾਂ ਪਾਰਟੀ ਬਾਜੀ ਹੋ ਗਈ ਹੈ ਨਾ, ਉਹਦੇ ਵਿੱਚ ਪੰਚ ਐਂਟੀ ਵੀ ਬਣਦੇ ਆ, ਆਪਣੇ ਵੀ ਬਣਦੇ ਆ।
ਮੈਂ ਆਪਣਾ ਮੁੰਡੇ ਦਾ ਕੰਮ ਕਰੂੰਗਾ।
ਉਹ ਪੰਚ ਨੇ ਕੋਈ ਕੰਮ ਨਹੀਂ ਹੋਣ ਦੇਣਾ, ਕੋਈ ਹੋਣ ਦੇਣਾ।
ਉਹ ਤਾਂ ਹੈ।
ਨਹੀਂ,
ਸਹਿਮਤੀ ਨਾਲ ਚਲੋ ਸਾਰੇ ਕਰਦਾ ਹੋ ਜਾਂਦਾ।
ਬਿਲਕੁਲ, ਉਹ ਸਾਰੇ ਸਰਬਸੰਮਤੀ ਆ। ਇਹ ਪਤਾ ਵੀ ਕੋਈ ਨਾ ਕੋਈ ਕਾਰਜ ਕੋਈ ਅੜਚਨ ਨਹੀਂ ਆਊਗੀ, ਰੁਕਾਵਟ ਨਹੀਂ ਹੈ। ਪਾਰਟੀਬਾਜੀ ਚ ਹੁਣ ਚਾਰ ਪੰਚ ਆਪਣੇ ਮੰਨ ਲਓ, ਤਿੰਨ ਪੰਚ ਉਹਦੇ, ਆਪਾਂ ਨੂੰ ਪੰਜ ਚਾਹੀਦੇ ਨਾ।
ਪੰਜ ਚਾਹੀਦੇ ਆ।
ਇੱਕ ਤਾਂ ਘਟ ਗਿਆ ਕੰਮ।
ਹਾਂ।
ਹੁਣ ਇੱਕ ਕਰਕੇ ਹੀ ਕੰਮ ਸਾਰਾ ਰੁਕਿਆ।
5 ਸਾਲ ਖਤਮ ਹੋ ਗਏ।
5 ਸਾਲ।
ਕੋਈ ਨਹੀਂ ਚੱਕਰ ਤਾਂ ਸਾਲ ਟਾਈਮ ਲੱਗ ਹੀ ਜਾਣਾ। ਸਰਬਸੰਮਤੀ ਦਾ ਇਹ ਵੀ ਫਾਇਦਾ ਹੈ।
ਹਾਂ।
ਹਾਂ, ਵਧੀਆ। ਬਸ ਤਾਂ ਚਲ ਅਸੀਂ ਕਹਿੰਦਾ ਜਾ ਕੇ ਮੁਬਾਰਕਾਂ ਦੇ ਕੇ ਮਾਵੀ ਸਾਹਿਬ ਨੂੰ।
ਨਾ, ਨਾ, ਬਣਦੀ ਆ, ਇਹਦਾ ਚਲੋ ਬਣਦੀ ਆ।
ਚਲੋ ਮਾਵੀ ਸਾਹਿਬ, ਹੁਣ ਇਜਾਜ਼ਤ ਦਿਓ ਨਾ, ਬਹੁਤ ਮੁਬਾਰਕਾਂ ਤੁਹਾਨੂੰ। ਬਾਕੀ ਵੈਸੇ ਨਾ ਨਾ, ਚੱਲੀਏ ਮਾਵੀ ਸਾਹਿਬ, ਥੋੜਾ ਕੰਮ ਕਾਰ ਜੀ ਨਹੀਂ ਆ। ਚੱਲੀਏ।
ਮਾਮਾ ਨੂੰ ਮਿਲ ਕੇ ਆਉਣਾ, ਵਧਾਈ ਦੇ ਚੱਲ।
ਠੀਕ ਹੈ, ਚਲੋ ਠੀਕ ਹੈ।
ਓਕੇ।
ਓਕੇ, ਮਿਲਦੇ। ਆਸ ਕਰਦਾ ਜਿਹੜੀ ਆਪਾਂ ਨੇ ਵੀਡੀਓ ਬਣਾਈ ਹੈ, ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਹੋਊਗੀ, ਠੀਕ ਆ। ਆਪਾਂ ਨੇ ਇੱਕ ਅੱਜ ਕੱਲ੍ਹ ਜੋ ਮਾਹੌਲ ਚੱਲਦਾ SARPANCHI ਬੇਸ ਉੱਤੇ ਵੀਡੀਓ ਬਣਾਈ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰਿਓ, ਠੀਕ ਆ। ਧੰਨਵਾਦ ਜੀ ਤੁਹਾਡਾ।
ਤੇ ਕਮੈਂਟ ਕਰਿਓ, ਜੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਿਓ ਨਾ, ਤਾਂ ਜੋ ਸਾਨੂੰ ਮੋਟੀਵੇਸ਼ਨ ਮਿਲਦਾ ਤੁਹਾਡੇ ਸਬਸਕ੍ਰਾਈਬ ਕਰਨ ਨਾਲ।
ਤਾਂ ਤੁਹਾਨੂੰ ਅੱਗੇ ਤੋਂ ਅਸੀਂ ਹੋਰ ਇਦਾਂ ਦੀਆਂ ਵਧੀਆ ਵੀਡੀਓ ਦਿਖਾਉਂਦੇ ਰਹੀਏ।
ਹਾਂਜੀ, ਧੰਨਵਾਦ।
ਧੰਨਵਾਦ ਜੀ।